ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੁਰੱਬਾ ਬਣਾਉਂਦੇ ਹਾਂ ਔਲਿਆਂ ਦਾ, ਅਤੇ ਤੁਸੀਂ ਦੇਖੀ ਜਾਓ ਨਾਲ ਨਾਲ ਅਤੇ ਆਪਾਂ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਇਹ ਔਲੇ ਪਹਿਲਾਂ ਧੋ ਕੇ ਮੈਂ ਪੂੰਝ ਪੂੰਝ ਕੇ ਨਾਲ ਇਹਨਾਂ ਨੂੰ, ਮਤਲਬ ਕਿ ਉਬਾਲੇ ਨਹੀਂ ਹੈਗੇ, ਇਹਨਾਂ ਨੂੰ ਥੱਲੇ ਕੜਾਹੀ ਦੇ ਵਿੱਚ ਪਾਣੀ ਪਾ ਕੇ ਉੱਪਰ ਜਾਲੀ ਵਾਲੀ, ਮੋਰੀਆਂ ਵਾਲੀ ਯਾਨੀ ਕਿ ਰੱਖ ਕੇ ਛਾਨਣੀ, ਅਤੇ ਉਹਦੇ ਵਿੱਚ ਔਲੇ ਭਾਫ ਦਵਾ ਰਹੀ ਹਾਂ। ਇਹਨਾਂ ਨੂੰ ਭਾਫ ਦੇ ਰਾਹੀਂ ਬਣਵਾ ਬਣਾਵਾਂਗੇ, ਬਹੁਤ ਵਧੀਆ ਬਣਦਾ, ਨਾਲੇ ਖਾਣ ਲਈ ਬਹੁਤ ਵਧੀਆ ਫਾਇਦੇਮੰਦ ਹੁੰਦਾ। ਅਤੇ ਆਪਾਂ ਇਹ ਘਰ ਹੀ ਬਣਾ ਲਈਏ ਅਤੇ ਬਹੁਤ ਵਧੀਆ ਰਹੇਗਾ। ਅਤੇ ਇਹਨੂੰ ਜਿਵੇਂ ਕਿ ਭਾਫ ਦਵਾ ਲਈ ਮੈਂ, ਥੱਲੇ ਪਾਣੀ ਹੈ ਕੜਾਹੀ ਦੇ ਵਿੱਚ ਅਤੇ ਉੱਪਰ ਇਹਨੂੰ ਜਿਹੜੀ ਛਾਨਣੀ ਹੁੰਦੀ ਉਹਦੇ ਵਿੱਚ ਰੱਖ ਕੇ ਸਟੀਲ ਦੀ ਦੇ ਵਿੱਚ ਭਾਫ ਦਵਾ ਲਈ, ਅਤੇ ਇਹ ਸਾਰੇ ਆਪਣੇ ਆਪ ਮਤਲਬ ਕਿ ਟੁੱਟ ਗਏ। ਅਤੇ ਹੁਣ ਇਹਨਾਂ ਦੇ ਵਿੱਚੋਂ ਆਪਾਂ ਇਹ ਗਿਟਕਾਂ ਕੱਢ ਦੇਣੀਆਂ ਨੇ ਬਾਹਰ, ਸਾਰੀ ਫਾੜੀ ਫਾੜੀ ਅੱਡ ਕਰ ਦੇਣੀ ਹੈ। ਜਦੋਂ ਅੱਡ ਕਰਕੇ ਸਾਰੇ ਫਾੜੀ ਫਾੜੀ ਇਹਨਾਂ 'ਚੋਂ ਸਾਰੀਆਂ ਗਿਟਕਾਂ ਬਾਹਰ ਕੱਢ ਦੇਣੀਆਂ ਨੇ, ਅਤੇ ਫਿਰ ਇਹਨਾਂ ਨੂੰ ਧੁੱਪ ਲਵਾ ਲੈਣੀ ਹੈ ਪੂਰੇ ਦਿਨ ਦੀ। ਇੱਕ ਦਿਨ ਦੀ ਲਵਾ ਲਓ, ਜੇ ਜੇ ਕੋਈ ਜ਼ਿਆਦਾ ਦਿਨ ਦੀ ਲਵਾਉਣਾ ਚਾਹੁੰਦਾ ਉਹ ਆਪਣੀ ਮਰਜ਼ੀ ਹੈ। ਅਤੇ ਫਿਰ ਦੋ ਗਲਾ ਅੱਧਾ ਗਲਾਸ ਮੈਂ ਪਾਣੀ ਦਾ ਪਾਇਆ, ਦੋ ਗਲਾਸ ਚੀਨੀ ਦੇ ਭਰ ਕੇ ਪਾ ਕੇ ਉਹਦੀ ਮੈਂ ਚਾਸ਼ਨੀ ਬਣਾ ਲਈ ਹੈ। ਚਾਸ਼ਨੀ ਜਦੋਂ ਇੱਕ ਤਾਰ ਦੀ ਬਣ ਜਾਵੇ ਅਤੇ ਫਿਰ ਉਹਦੇ ਵਿੱਚ ਇਹ ਸਾਰੇ ਮੈਂ ਜਿਹੜੇ ਸੁਕਾਏ ਹੋਏ ਸੀ ਆਪਣਾ ਔਲੇ, ਉਹ ਪਾ ਦੇਣੇ ਆ। ਇਹ ਔਲੇ ਪਾ ਕੇ ਅਤੇ ਇਹਨਾਂ ਨੂੰ ਪੂਰਾ ਵਿੱਚ ਮਤਲਬ ਕਿ ਚਾਸ਼ਨੀ ਦੇ ਮਿਲਾ ਦੇਣਾ ਪੂਰਾ, ਜਦ ਤੱਕ ਚਾਸ਼ਨੀ ਵਿੱਚ ਸੁੱਕ ਜੇ ਨਹੀਂ ਜਾਂਦੀ, ਪੂਰੀ ਰਚ ਨਹੀਂ ਜਾਂਦੀ, ਜਦ ਤੱਕ ਇਹਨੂੰ ਚਲਾਈ ਜਾਓ। ਅਤੇ ਇਹਨਾਂ ਦਾ ਰੰਗ ਵੀ ਚੇਂਜ ਹੋ ਜਾਂਦਾ, ਲਾਲ ਲਾਲ ਹੋ ਜਾਂਦੇ ਆ ਬਿਲਕੁਲ ਇਹ ਔਲੇ। ਫਿਰ ਇਹ ਬਹੁਤ ਵਧੀਆ ਯਾਨੀ ਕਿ ਵਿੱਚ ਐਨ ਚਾਸ਼ਨੀ ਰਚ ਮਿਚ ਜਾਂਦੀ ਹੈ ਇਹਦੇ ਵਿੱਚ। ਅਤੇ ਉਦੋਂ ਤੁਸੀਂ ਮਤਲਬ ਕਿ ਲਾਹਣੇ ਆ ਇਹਨਾਂ ਨੂੰ, ਓਨਾ ਚਿਰ ਚਾਸ਼ਨੀ ਦੇ ਵਿੱਚ ਮਿਕਸ ਕਰੀ ਜਾਣਾ ਕਰੀ ਜਾਣਾ ਜਦ ਤੱਕ ਪੂਰੀ ਚਾਸ਼ਨੀ ਦੇ ਵਿੱਚ ਸਾਰੇ ਮਿਕਸ ਨਹੀਂ ਹੋ ਜਾਂਦੇ। ਪੂਰੇ ਮਿਕਸ ਕਰ ਦਿਓ ਚਾਸ਼ਨੀ ਦੇ ਵਿੱਚ, ਨਾਲੇ ਤਾਂ ਚਾਸ਼ਨੀ ਗਾੜ੍ਹੀ ਹੋਈ ਜਾਂਦੀ ਹੈ, ਨਾਲੇ ਇਹਨੂੰ ਮਿਕਸ ਮਿਕਸ ਕਰੀ ਜਾਓ ਇਹਦੇ ਵਿੱਚ। ਔਲੇ ਬਿਲਕੁਲ ਮਿਕਸ ਕਰ ਦਿਓ। ਜਦੋਂ ਐਨ ਮਿਕਸ ਹੋ ਗਏ ਅਤੇ ਫਿਰ ਥੋੜ੍ਹਾ ਟਾਈਮ ਵੇਟ ਕਰੋ, ਵਿੱਚ ਰੇਝੇ ਜਿਹੇ ਆ ਲੈਣ ਦਿਓ ਇਹਨੂੰ। ਜਦੋਂ ਇੱਕ ਦੋ ਰੇਝਾ ਆ ਜਾਏਗਾ ਫਿਰ ਚਾਸ਼ਨੀ, ਇਹ ਮੇਰਾ ਪਿਛਲੇ ਪਾਇਆ ਸੀ ਮਹੀਨੇ ਦਾ ਅਤੇ ਮੈਂ ਪਾ ਕੇ ਫਰਿੱਜ 'ਚ ਰੱਖ ਦਿੱਤਾ ਸੀ, ਬਿਲਕੁਲ ਖਰਾਬ ਨਹੀਂ ਹੋਇਆ, ਐਵੇਂ ਹੀ ਹੈ। ਮੈਂ ਹੁਣ ਇਹ ਵੀ ਇਹਦੇ ਵਿੱਚ ਹੀ ਮਿਕਸ ਕਰ ਦੇਣਾ। ਵੇਖੋ, ਬਿਲਕੁਲ ਖਰਾਬ ਨਹੀਂ ਹੋਇਆ, ਉਨਾ ਹੀ ਟੇਸਟ, ਉਨਾ ਹੀ ਵਧੀਆ ਸਵਾਦਿਸ਼ਟ ਬਣਿਆ। ਐ ਵੀ ਉਵੇਂ ਸੇਮ ਹੀ ਬਣਾਇਆ। ਅਤੇ ਇਹ ਵੇਖੋ, ਪੂਰੀ ਗਾੜ੍ਹੀ ਹੋ ਗਈ ਚਾਸ਼ਨੀ, ਵਿੱਚ ਮਿਕਸ ਹੋ ਗਈ। ਅਤੇ ਹੁਣ ਇਹਨਾਂ ਨੂੰ ਮੈਂ ਮਤਲਬ ਕਿ ਠੰਡੇ ਕਰਕੇ ਡੱਬੇ ਦੇ ਵਿੱਚ ਪਾ ਕੇ ਫਰਿੱਜ 'ਚ ਰੱਖ ਦੇਣੇ ਆ।
ਅਤੇ ਆਪਣਾ ਮਹੀਨਾ ਕੱਢੋ, ਦੋ ਮਹੀਨੇ ਕੱਢੋ, ਜਿੰਨਾ ਟਾਈਮ ਤੁਸੀਂ ਖਾਣ ਤੋਂ ਪਹਿਲਾਂ ਫਰਿੱਜ 'ਚੋਂ ਬਾਹਰ ਕੱਢ ਲਓ ਅਤੇ ਫਿਰ ਜਦੋਂ ਮਰਜ਼ੀ ਠੀਕ ਹੋ ਜਾਣ ਤਾਂ ਆਪਣੇ ਖਾ ਲਓ। ਅਤੇ ਸਵੇਰੇ ਖਾਓ, ਸ਼ਾਮੀ ਖਾਓ, ਜਦੋਂ ਤੁਹਾਡਾ ਮਨ ਕਰਦਾ ਖਾਓ। ਸਤਿ ਸ਼੍ਰੀ ਅਕਾਲ ਜੀ।